ਲਓ ਜੀ, ਅੱਜ ਆਪਣੇ ਕੋਲੇ ਪਹੁੰਚਿਆ ਬਹੁਤ ਹੀ ਸੋਹਣੇ ਡਿਜ਼ਾਈਨ ਪਹੁੰਚ ਚੁੱਕੇ ਨੇ ਰਾਜਾ ਰਾਣੀ ਵਾਲੇ ਸੂਟ, ਜਿਹੜੇ ਕਿ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਦੇਖੋ, ਚੈੱਕ ਕਰ ਲਓ, ਰਾਜਾ ਰਾਣੀ ਸੂਟ ਦੁਪੱਟਾ ਪਹੁੰਚ ਗਿਆ ਪੂਰੇ ਮਿੱਠੇ ਰੇਟ ਦੇ ਵਿੱਚ। ਚੈੱਕ ਕਰੋ ਜੀ, ਇਹਦਾ ਰੇਟ ਕੋਈ ਨਹੀਂ ਦੇ ਸਕਦਾ ਜਿਹੜਾ ਆਪਾਂ ਦੇਵਾਂਗੇ। ਪੂਰੇ ਲੈਸ ਰੇਟ ਦੇ ਵਿੱਚ ਮਾਲ ਪਹੁੰਚਿਆ। ਰਾਜਾ ਰਾਣੀ ਸੂਟ ਦੁਪੱਟਾ ਦੇਵਾਂਗੇ ਸਿਰਫ ਤੇ ਸਿਰਫ ਸੱਤ ਸੌ ਰੁਪਏ ਦੇ ਵਿੱਚ। ਲੱਗ ਗਿਆ ਮੇਲਾ, ਦੀਵਾਲੀ ਆਫਰ। ਦੇਖੋ ਰੰਗ, ਕਿਆ ਬਾਤ ਹੈ ਜੀ। ਚੈੱਕ ਕਰੋ ਕਲਰ, ਟੌਪ ਦੇ ਟੌਪ ਟੌਪ ਦੇ ਰੰਗ ਪਹੁੰਚ ਗਏ ਨੇ। ਰਾਜਾ ਰਾਣੀ ਵਾਲੇ ਸੂਟਾਂ ਦਾ ਮੇਲਾ ਲੱਗ ਗਿਆ, ਸੂਟ ਦੁਪੱਟਿਆਂ ਦਾ। ਦੇਖੋ, ਚੈੱਕ ਕਰੋ ਜੀ, ਫੋਟੋ ਪੀਸ ਮਾਲ ਪਹੁੰਚਿਆ ਆਪਣੇ ਕੋਲੇ। ਦੇਖੋ ਜੀ, ਚੈੱਕ ਕਰੋ, ਜਮਾ ਸੇਮ ਡਿਜ਼ਾਈਨਿੰਗ ਰਹੂਗੀ। ਪਿਓਰ ਚਨੂਨ ਦੁਪੱਟਾ, ਕਰੇਬ ਦੇ ਉੱਪਰ, ਨੈਚੁਰਲ ਕਰੇਬ ਦੇ ਉੱਪਰ ਡਿਜ਼ਾਈਨ ਬਣਿਆ ਬੜਾ ਸ਼ਾਨਦਾਰ। ਦੇਖੋ, ਕਿਆ ਬਾਤ ਹੈ ਜੀ, ਲਿਸ਼ ਲਿਸ਼ ਕਰਦਾ ਵਰਕ ਹੈ। ਚੈੱਕ ਕਰੋ, ਟੌਪ ਦੀ ਕੁਆਲਿਟੀ ਖੁੱਲ ਚੁੱਕੀ ਹੈ। ਰਾਜਾ ਰਾਣੀ ਕਹਿੰਦੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਬਹੁਤ ਮਹਿੰਗੇ ਮਹਿੰਗੇ ਵਿਕ ਰਿਹਾ, ਹਜ਼ਾਰ, ਦੋ ਹਜ਼ਾਰ, ਪੱਚੀ ਸੌ ਤੱਕ, ਪਰ ਆਪਾਂ ਲੈ ਕੇ ਪਹੁੰਚ ਗਏ ਜੀ ਸਿਰਫ ਤੇ ਸਿਰਫ ਸੱਤ ਸੌ ਦੇ ਵਿੱਚ। ਇੱਕ ਇਹਦੇ ਵਿੱਚ ਕਰੀਮ ਚਾਰਟ ਪਹੁੰਚਿਆ ਆਪਣੇ ਕੋਲੇ। ਦੇਖੋ, ਸਲਵਾਰ ਵਰਕ ਹੈ। ਦੇਖੋ ਜੀ, ਥ੍ਰੈਡ ਵਰਕ ਰਹੂਗਾ ਸਲਵਾਰ ਤੇ ਕਢਾਈ ਹੈ। ਟੌਪ ਦਾ ਡਿਜ਼ਾਈਨ ਖੋਲਿਆ, ਦੇਖੋ ਤੁਹਾਡੇ ਸਾਹਮਣੇ ਪੇਸ਼ ਹੋ ਚੁੱਕਿਆ ਜੀ। ਦੇਖੋ, ਉੱਪਰ ਤੱਕ ਦੋਨੋਂ ਸਾਈਡ ਵੇਲਾਂ ਆਉਣਗੀਆਂ। ਦੇਖੋ ਜੀ, ਇਹ ਵੀ ਇਹ ਵੀ ਆਪਾਂ ਤੁਹਾਨੂੰ ਪੂਰੇ ਲੈਸ ਰੇਟ ਦੇ ਵਿੱਚ ਕੱਢ ਦਿੱਤਾ ਗਿਆ। ਇਹਦਾ ਰੇਟ ਹੋਰ ਵੀ ਲੈਸ ਕਰਤਾ, ਇਹ ਤੁਹਾਨੂੰ ਦੇਵਾਂਗੇ ਆਪਾਂ ਸਿਰਫ ਤੇ ਸਿਰਫ ਛੇ ਸੌ ਰੁਪਏ ਦੇ ਵਿੱਚ। ਰਾਜਾ ਰਾਜਾ ਰਾਣੀ ਵਾਲੇ ਸੂਟ ਜਿਹੜੇ ਪਹਿਲਾਂ ਦਿਖਾਏ ਆ, ਉਹਨਾਂ ਦਾ ਰੇਟ ਹੈ ਸੱਤ ਸੌ। ਤੇ ਇਹ ਮੋਰਨੀ ਵਾਲਾ ਡਿਜ਼ਾਈਨ ਖੁੱਲ ਗਿਆ। ਦੇਖੋ, ਕਰੀਮ ਕਲਰ ਦੇ ਵਿੱਚ ਵਾਈਨ ਕਲਰ ਦੀ ਬਾਟਮ ਤੇ ਦੁਪੱਟਾ ਆ ਗਿਆ ਸ਼ਾਨਦਾਰ। ਦੇਖੋ ਭਾਈ, ਕੀ ਬਾਤ ਹੈ ਜੀ, ਗੋਟਾ ਪੱਤੀ ਵਾਲਾ ਫੈਂਸੀ ਲੈਸ ਵਾਲਾ ਦੁਪੱਟਾ ਸਿਰਫ ਤੇ ਸਿਰਫ ਛੇ ਸੌ ਰੁਪਏ ਦੇ ਵਿੱਚ। ਦੇਖੋ ਕਲਰ, ਇਹਦਾ ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਬਣਿਆ ਹੋਇਆ ਜੀ, ਕਰੀਮ ਦਾ ਤੇ ਉਹਦਾ ਵਾਈਨ ਕਲਰ ਦਾ, ਸੌਰੀ। ਦੇਖੋ, ਟੌਪ ਦਾ ਮੋਰਨੀ ਵਾਲਾ ਡਿਜ਼ਾਈਨ ਖੁੱਲਿਆ ਤੁਹਾਡੇ ਸਾਹਮਣੇ, ਕਿਆ ਬਾਤ ਹੈ। ਲਓ ਜੀ, ਇੱਕ ਹੋਰ ਆ ਗਿਆ ਮੋਰਨੀਆਂ ਵਾਲਾ ਡਿਜ਼ਾਈਨ, ਆਫ ਵਾਈਟ ਕਲਰ ਦੇ ਵਿੱਚ ਕੰਟਰਾਸਟ ਸਲਵਾਰ ਰਹੂਗੀ ਵਰਕ ਨਾਲ ਦੀ। ਦੇਖੋ ਭਾਈ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲਿਆ, ਇਹ ਵੀ ਸਿਰਫ ਤੇ ਸਿਰਫ ਛੇ ਸੌ ਰੁਪਏ ਦੇ ਵਿੱਚ। ਦੇਖੋ ਜੀ, ਆ ਦੁਪੱਟਾ ਆ ਗਿਆ, ਦੁਪੱਟਾ ਕੰਟਰਾਸਟ ਰਹੂਗਾ ਸਲਵਾਰ ਦੇ ਨਾਲ ਦਾ। ਤੇ ਇੱਕ ਹੈਂਡ ਵਰਕ ਦੇ ਵਿੱਚ ਆ ਸੂਟ ਪਹੁੰਚਿਆ। ਦੇਖੋ, ਪੂਰਾ ਫੁੱਲ ਹੈਵੀ। ਦੇਖੋ, ਚੈੱਕ ਕਰੋ ਜੀ, ਫਿਨਿਸ਼ਿੰਗ ਦੇਖੋ ਕੰਮ ਦੀ, ਫੁੱਲ ਹੈਂਡ ਵਰਕ ਦੇ ਵਿੱਚ ਕੰਮ ਪਹੁੰਚ ਗਿਆ। ਕਰੇਬ ਦਾ ਕੱਪੜਾ ਲੱਗਿਆ ਹੋਇਆ, ਵਿਸਕੋਸ ਕਰੇਬ, ਗਲੇ ਗਲੇ ਦੇ ਉੱਪਰ ਤੱਕ ਫੁੱਲ ਹੈਂਡ ਵਰਕ ਹੈ। ਇਹਦਾ ਮਿੱਠਾ ਰੇਟ ਲਾਤਾ ਦੀਵਾਲੀ ਆਫਰ ਤੇ, ਕਹਿੰਦੇ ਲਾ ਦਿਓ ਜੀ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ। ਫੈਂਸੀ ਲੈਸ ਪੱਟੀ ਲੱਗੀ ਆ ਬੜੀ ਹੀ ਸ਼ਾਨਦਾਰ। ਦੇਖੋ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਤਿਆਰ ਹੋ ਗਿਆ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ। ਦੁਪੱਟਾ ਲਾਜਵਾਬ ਪਹੁੰਚ ਗਿਆ ਬਨਾਰਸੀ ਵਰਕ ਵਾਲਾ। ਦੇਖੋ ਭਾਈ, ਕੀ ਬਾਤ ਹੈ ਜੀ, ਚੈੱਕ ਕਰੋ, ਫੋਰ ਸਾਈਡ ਬਨਾਰਸੀ ਵਰਕ ਰਹੂਗਾ ਭਾਈ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲਿਆ ਭਾਈ। ਦੇਖੋ ਜੀ, ਚੈੱਕ ਕਰੋ, ਇੱਕ ਰੈੱਡ ਕਲਰ ਦੇ ਵਿੱਚ ਸੂਟ ਪਹੁੰਚ ਗਏ ਨੇ ਆਪਣੇ ਕੋਲੇ। ਦੇਖੋ, ਚੈੱਕ ਕਰ ਲਓ ਜੀ, ਬਹੁਤ ਹੀ ਸੋਹਣਾ ਗਲਾਸ ਕੱਪੜਾ, ਗਲਾਸ ਚੱਲ ਰਿਹਾ, ਫੈਂਡੀ ਗਲਾਸ ਟੌਪ ਡਿਜ਼ਾਈਨ ਬੜਾ ਸ਼ਾਨਦਾਰ ਖੁੱਲ ਗਿਆ। ਦੇਖੋ ਭਾਈ, ਦੁਪੱਟਾ ਆ ਗਿਆ ਲਾਜਵਾਬ। ਦੇਖੋ ਭਾਈ, ਇਹ ਵੀ ਗਲਾਸ ਦਾ ਦੁਪੱਟਾ ਰਹੂਗਾ ਓਰੀਜਨਲ। ਵਰਕ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਟੌਪ ਦੀ ਹੈ। ਦੇਖੋ ਜੀ, ਲਿਸ਼ ਲਿਸ਼ ਕਰਦਾ ਵਰਕ ਹੈ ਤੇ ਕੁਆਲਿਟੀ ਸ਼ਾਨਦਾਰ, ਅਪਸਰਾ ਕੁਆਲਿਟੀ ਪਹੁੰਚ ਚੁੱਕੀ ਆ ਦੁਪੱਟੇ ਦੇ ਨਾਲ, ਬਹੁਤ ਹੀ ਖੂਬਸੂਰਤ ਡਿਜ਼ਾਈਨ। ਇਹਦੇ ਵਿੱਚ ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂ ਆਪਾਂ, ਇਹਦੇ ਵਿੱਚ ਕੱਲਾ ਰੈੱਡ ਕਲਰ ਹੀ ਮਿਲੂਗਾ। ਇਹ ਸਪੈਸ਼ਲ ਜਿਵੇਂ ਕਿ ਵਿਆਹ ਸ਼ਾਦੀ ਚੱਲ ਰਹੇ ਆ ਹੁਣ, ਉਹਨਾਂ ਦੇ ਵਾਸਤੇ ਸਪੈਸ਼ਲ ਕਲਰ ਮੰਗਵਾ ਲਿਆ ਆਪਾਂ ਨੇ, ਰੈੱਡ ਕਲਰ। ਬੜੇ ਸ਼ਾਨਦਾਰ ਡਿਜ਼ਾਈਨ ਪਹੁੰਚੇ ਨੇ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ। ਦੇਖੋ ਭਾਈ, ਦੁਪੱਟਾ ਵਰਕ ਰਹੂਗਾ, ਥ੍ਰੈਡ ਵਰਕ ਵਿਦ ਕਿਸ਼ਮਿਸ਼ ਵਰਕ। ਦੇਖੋ ਜੀ, ਚੈੱਕ ਕਰੋ ਜੀ, ਬੜੀ ਸੋਹਣੀ ਕਿਸ਼ਮਿਸ਼ ਲੱਗੀ ਆ ਸਾਰੇ ਦੁਪੱਟੇ ਦੇ ਉੱਪਰ, ਸ਼ਾਨਦਾਰ ਲੁੱਕ ਵਾਲਾ ਖੁੱਲ ਚੁੱਕਿਆ ਦੁਪੱਟਾ। ਕਿਆ ਬਾਤ ਹੈ ਜੀ, ਟੌਪ ਕੁਆਲਿਟੀ ਮਾਲ ਹੈ। ਇੱਕ ਰੈੱਡ ਕਲਰ ਦੇ ਵਿੱਚ ਇੱਕ ਹੋਰ ਡਿਜ਼ਾਈਨ ਆ ਗਿਆ ਭਾਈ। ਦੇਖੋ, ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਕੱਲਾ ਰੈੱਡ ਕਲਰ ਹੀ ਆਊਗਾ। ਦੇਖੋ ਜੀ, ਇਹ ਸਪੈਸ਼ਲ ਤਿਆਰ ਕਰਵਾਤਾ ਆਪਾਂ ਬਰੀਆਂ ਵਾਸਤੇ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਕਹਿੰਦੇ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਹੀ ਲਾਵਾਂਗੇ। ਲਓ ਜੀ, ਰੇਟਾਂ ਦਾ ਆਪਣਾ ਕਿਤੇ ਕੋਈ ਮੁਕਾਬਲਾ ਨਹੀਂ, ਜਿੱਥੇ ਮਰਜ਼ੀ ਟਰਾਈ ਕਰ ਸਕਦੇ ਹੋ। ਜਿਹੜੇ ਰੇਟ ਆਪਾਂ ਦੇਵਾਂਗੇ ਕਿਤੋਂ ਨਹੀਂ ਮਿਲਣਗੇ। ਦੀਵਾਲੀ ਆਫਰਾਂ ਦੇ ਵਿੱਚ ਵੱਡੀਆਂ ਆਫਰਾਂ ਲਾਤੀਆਂ ਨੇ ਆਪਾਂ, ਸੱਤ ਸੌ ਰੁਪਏ, ਛੇ ਸੌ ਰੁਪਏ ਤੇ ਹਜ਼ਾਰ ਰੁਪਏ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਕੁਆਲਿਟੀਆਂ ਆਪਣੇ ਕੋਲੇ ਹਾਜ਼ਰ ਹੋਈਆਂ ਨੇ, ਬਿਲਕੁਲ ਨਵੀਆਂ ਤੇ ਲੇਟੈਸਟ ਲੇਟੈਸਟ ਕੁਆਲਿਟੀਆਂ। ਦੇਖੋ ਜੀ, ਦੁਬਾਰਾ ਇੱਕ ਵਾਰੀ ਫੇਰ ਚਾਨਣਾ ਪਾਉਂਦੇ ਹਾਂ। ਸਾਰਾ ਮਾਲ ਆਪਣੇ ਕੋਲੇ ਓਪਨ ਹੋ ਚੁੱਕਿਆ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ, ਰਾਜਾ ਰਾਣੀ ਵਾਲੇ ਸੂਟ ਜਿਹੜੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ। ਸੋ ਇਹ ਸਾਰਾ ਮਾਲ ਆਪਣੇ ਕੋਲੇ ਹਾਜ਼ਰ ਹੋ ਗਿਆ ਜੀ। ਇਹ ਰਾਜਾ ਰਾਣੀ ਟ੍ਰੈਂਡਿੰਗ ਦੇ ਵਿੱਚ ਹੈ, ਟੌਪ ਤੇ ਚੱਲ ਰਿਹਾ ਹੈ। ਆਪਾਂ ਦੇਤਾ ਸਿਰਫ ਤੇ ਸਿਰਫ ਸੱਤ ਸੌ ਦੇ ਵਿੱਚ। ਸੋ ਇਹ ਸਾਰਾ ਮਾਲ ਆਪਣੇ ਕੋਲੇ ਪਹੁੰਚਿਆ ਜੀ, ਪਹੁੰਚੋ। ਨਵੇਂ ਵੀਡੀਓ ਨਾਲ ਫੇਰ ਮਿਲਾਂਗੇ ਭਾਈ। ਅੱਜ ਦੇ ਲਈ ਇੰਨਾ ਹੀ, ਸ਼ੁਕਰੀਆ ਜੀ, ਧੰਨਵਾਦ।